करे <laughs> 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 ਹਾਂ ਭਾਜੀ ਅੱਜ ਤੁਸੀਂ ਭਾਂਜੀ ਸਿੱਧੂ ਦਾ ਕਿਹੜਾ ਪੁਤਲਾ ਫੁੱਕਿਆ ਆ ਤੂੰ ਫੁੱਕਿਆ ਕੀ ਗੱਲਬਾਤ ਹੋਈ ਏ ਉਹ ਸਾਰੀ ਦਸ ਘੰਟੇ ਸਾਰੇ ਹੀ ਭੈਣ ਭਰਾਵਾਂ ਨੂੰ ਜੈਮਸੀ ਦੀ ਮੈਂ ਦੱਸਣਾ ਚਾਹੁੰਦਾ ਤੁਹਾਡੇ ਮੈਦੀਆਂ ਮرائی ਕਿ ਸਾਡੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਪਰਮੇਸ਼ਰ ਦੇ ਦਾਸ ਪਾਸਟਰ ਅੰਕਰ ਜੂਸ ਬਨਰੂਲਾ ਔਰ ਸਾਡੀ ਸਪਿਰਚੁਅਲ ਮਦਰ ਸੋਨੀਆ ਨਰੂਲਾ ਦੇ ਵਿਰੁੱਧ ਇਹਨਾਂ ਨੇ ਇੱਕ ਪੁਤਲਾ ਫੁੱਕਿਆ ਸੀ ਉਹਨਾਂ ਦਾ ਅਸੀਂ ਇਹਨੂੰ ਪੁੱਛਣਾ ਚਾਹੁੰਦੇ ਆ ਭਾਨਾ ਸਿੱਧੂ ਨੂੰ ਉਹਨਾਂ ਕੋਈ ਬੰਦਾ ਆ ਤੂੰ ਨਾ ਤੂੰ ਬੁੱਢੀ ਆ ਮੈਨੂੰ ਤਾਂ ਵਿਚਰਾ ਜਾ ਮੇਲ ਲੱਗਦਾ ਸੀ ਤੂੰ ਇਸ ਫੇਮਸ ਬੰਦੇ ਆ ਵਾਸਤੇ ਤੂੰ ਫੇਮ ਭਨਣ ਲਈ ਉਹ ਕਿੱਡੀ ਦੂਰਾਂ ਕੇ ਜਲੰਧਰ ਵਿੱਚ ਫਾੜ ਲੈ ਰਿਆਂ ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ ਇਹ ਮਸੀਕ ਕੌਮ ਡਰਨ ਵਾਲੀ ਨਹੀਂ ਹੈਗੀ ਨਾ ਕੰਬਣ ਵਾਲੀ ਆ ਬਸ ਤੇਰੀ ਧੌਣ ਤੇ ਗੋਡਾ ਧਰਨ ਵਾਲੀ ਆ ਮੈਂ ਤਾਂ ਹਾਲੇਲੂਇਆ ਹਾਲੇਲੂਇਆ ਇਹ ਕੁੱਤੇ ਬੰਦੇ ਨੂੰ ਸਲਾਹ ਦੇ ਦੇ ਲੱਗੇ ਆ ਕੁੱਤਿਆਂ ਦੇ ਪਰਚੇ ਹੋ ਲੱਗੇ ਨੇ ਹਰ ਜ਼ਿਲ੍ਹੇ ਦੇ ਵਿੱਚ ਪਰਚਾ ਕਰਾ ਕੇ ਸਾਲ ਲਵੇਗੀ ਮੁਸੀਕ ਕੌਮ ਤੇ ਤੈਨੂੰ ਸਲਾੰਗਾ ਦੇ ਵਿੱਚ ਸੁੱਟ ਕੇ ਹੀ ਸਾਲ ਲਵੇਗੀ ਅੱਲਾਹ ਅਕਬਰ ਮੰਤਰੀ ਸੰਕਾ ਨੂਰullah ਮਿਨਿਸਟਰੀ ਕੋਲ ਆਵਾ ਆਈ ਆਈਟਮ ਤਾਂ ਨਗਰੀ ਕਿਰੀ ਕਿਰੀ ਮਿਨਿਸਟਰੀ ਏਰੀ ਕਿਰੀ ਸਾਰਿਆਂ ਜਥੇਬੰਦੀਆਂ ਸਾਡੇ ਨਾਲ ਆ ਸਾਰੀਆਂ ਮਿਨਿਸਟਰੀਆਂ ਸਾਡੇ ਨਾਲ ਨੇ ਕੋਈ ਇਹੋ ਜੀ ਗੱਲ ਨਹੀਂ ਪਰਮੇਸ਼ਰ ਦੇ ਦੱਸ ਸਾਰਿਆਂ ਨੂੰ ਪਿਆਰ ਕਰਦੇ ਨੇ ਸਾਰਿਆਂ ਨੂੰ ਤੇ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ بار بار ਇਦਾਂ ਦੀਆਂ ਜਿਹੜੀਆਂ ਨੇ ਉਹ ਗਤੀਵਿਧੀਆਂ ਨੂੰ ਜਿਹੜਾ ਆ ਉਹ ਰੁਕ ਦਿੰਦੇ ਨੇ ਤੇ ਜਿਹੜਾ ਭਾਈਚਾਰੇ ਦੇ ਵਿੱਚ ਫੁੱਟਪੌਂਡ ਦੀ ਕੋਸ਼ਿਸ਼ ਕਰਦੇ ਆ ਕੀ ਕਹਿਣਾ ਚਾਹੋਗੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਜਨਾ ਜਿਹੜੇ ਛਾਰ ਤੇ ਅਨਸਰਿਆਂ ਨੇ ਸਾਰੇ ਅਸੀਂ ਲੜ ਕੇ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਜੇਲ੍ਹਾਂ ਦੇ ਵਿੱਚ ਸੁਟਿਆ ਜਾਵੇ ਭਾਜੀ ਅੱਜ ਬੱਬਰੀ ਬਾਈਪਾਸ ਚੌਂਕ ਦੇ ਵਿੱਚ ਜਿਹੜਾ ਆ ਉਹ ਭਾਨੇ ਸਿੱਧੂ ਦਾ ਪੁਤਲਾ ਫੁਕਿਆ ਗਿਆ ਕੀ ਕਹਿਣਾ ਚਾਹੋਗੇ ਮੈਂ ਸਭ ਤੋਂ ਪਹਿਲਾਂ ਤਾਂ ਭਾਨੇ ਨੂੰ ਲੱਖ ਲੱਖ ਦੀ ਲਾਂਹਤ ਪਾਉਣਾ ਜੀ ਦੇਖੋ ਸਾਰੇ ਪੰਜਾਬ ਨੂੰ ਪਤਾ ਕਿ ਪਾਸਟਰ ਅੰਕਲ ਨਰੂਲਾ ਜੀ ਜਿਹੜੀ ਇਹਨਾਂ ਦਾ ਇਹਨਾਂ ਦੇ ਪ੍ਰਚਾਰ 'ਚ ਕਮੀ ਆ ਇਨਾਂ ਕੋਲ ਉਹ ਕੰਮ ਨਹੀਂ ਹੋ ਸਕੇ ਜਿਹੜੇ ਪਾਸਟਰ ਅੰਕਨ ਨਰੂਲਾ ਜੀ ਨੇ ਕੀਤੇ ਨੇ ਉਹਨਾਂ ਨੇ ਮਸੀਹ ਕੌਮ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾ ਕੇ ਚੰਗੀ ਸਿਹਤ ਦਿੱਤੀ ਆ ਪੂਰੇ ਵਰਲਡ ਦੇ ਵਿੱਚ ਮਸੀਹ ਕੌਮ ਨੂੰ ਪਹੁੰਚਾਇਆ ਇਹਨਾਂ ਦੀ ਇਹ ਪੰਜਾਬ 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 ਕਰਦੇ ਨੇ ਇਹਨਾਂ ਦੀ ਮੱਝ ਪੰਜਾਬ ਚੋਂ ਜਿਹੜੀ ਉਹ ਮਰ ਚੁੱਕੀ ਆ ਹੁਣ ਇਹਨਾਂ ਦੀਆਂ ਜਦੋਂ ਮੱਝ ਮਰ ਜੈਣ ਦੀਆਂ ਜਿਹੜੀਆਂ ਜੂਵਾਂ ਰਹਿ ਗਈਆਂ ਥੋੜੀਆਂ ਬਹੁਤੀਆਂ ਉਹ ਛਤਰਾ ਨਾਲ ਮਰਨੀਆਂ ਨੇ ਤੁਹਾਨੂੰ ਮਾਰ ਕੇ ਛੱਡਾਂਗੇ ਜੀ ਔਰ ਭਾਨੇ ਨੇ ਜਿਹੜਾ ਇਹ ਕੰਮ ਕੀਤਾ ਇਹ ਨਿੰਦਨਯੋਗ ਆ ਭਾਈ ਚਾਰਕ ਸਾਂਝ ਨੂੰ ਖਤਮ ਕਰਨ ਦੀ ਗੱਲ ਕੀਤੀ ਆ ਜਿੱਦਾਂ ਦਾ ਜੇ ਸਾਨੂੰ 21 ਪਾਉਣਗੇ ਅਸੀਂ 31 ਪਾਵਾਂਗੇ ਹਰ ਗੱਲ ਦਾ ਜਵਾਬ ਇੱਟ ਦਾ ਜਵਾਬ ਇਟਨਾ ਤੇ ਪੱਥਰ ਦਾ ਜਵਾਬ ਪੱਥਰ ਨਾਲ ਦਵਾਂਗੇ ਜੀ ਉਹ ਸਮਾਜ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਸਮਾਜ ਜਿਹੜਾ ਵਾ ਸਾਡਾ ਇੱਕ ਗੁਲਦਸਤਾ ਇਹਦੇ ਵਿੱਚ ਹਰ ਤਰੀਕੇ ਦੀ ਵਣਵਣ ਦੀ ਲੱਕੜੀ ਇਕੱਠੀ ਹੋਈ ਆ ਸੋ ਇਹ ਆ ਕਿ ਇਹਨੂੰ ਪਿਆਰ ਨਾਲ ਰਹਿਣਾ ਚਾਹੀਦਾ ਅਸੀਂ ਸਿੱਖ ਕੌਮ ਦੀ ਕਦਰ ਕਰਦੇ ਆ ਸਾਡੇ ਨਾਲ ਸਿੱਖ ਭਾਈਚਾਰੇ ਦੀ ਬੜੀ ਸਾਹਜ ਆ ਮੇਰੇ ਫਰੈਂਡ ਫਰੈਂਡ ਸਰਕਲ ਚ ਹਿੰਦੂ ਮੁਸਲਮ ਸਾਰੇ ਫਰੈਂਡ ਸਰਕਲ ਚ ਆ ਪਰ ਜਿਹੜਾ ਸਾਡੀ ਕੌਮ ਦੇ ਵਿਰੁੱਧ ਬੋਲੂਗਾ ਜਾਂ ਸਾਡੇ ਪਾਸਟਰ ਸਾਹਿਬਾਨਾਂ ਦੇ ਵਿਰੁੱਧ ਬੋਲੇਗਾ ਉਹਨਾਂ ਦੀ ਧੌਣ 'ਚ ਆਪਾਂ ਕੱਲਾ ਕੱਢ ਕੇ ਰਾਵਾਂਗੇ ਜੀ। ਬਾਟਰ ਜੀ ਕੀ ਕਹਿਣਾ ਚਾਹੋਗੇ ਅੱਜ ਦੇ ਸਾਰੇ ਪ੍ਰੋਗਰਾਮ 'ਸੋ ਮੈਂ ਸਾਰੀ ਕ੍ਰਿਸਚੀਅਨਿਟੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ ਵੀ ਹਰਕਤਾਂ ਪਹਾਣੇ ਸਿੱਧੂ ਨੇ ਕੀਤੀ ਆ ਜਾਂਦੇ ਨਾਲ ਜਿੰਨੀਆਂ ਵੀ ਜਥੇਬੰਦੀਆਂ ਅੰਦਰਖਾਤੇ ਕੰਮ ਕਰ ਰਹੀਆਂ ਨੇ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਿੰਦਨਯੋਗ ਨੇ ਅਸੀਂ ਸਾਰੇ ਮਲਕੇ ਉਹਨਾਂ ਦੀ ਨਿਛੱਧਤਾ ਕਰਦੇ ਹਾਂ ਔਰ ਸਭ ਤੋਂ ਗੰਦੀ ਕਾਨੂੰਨੀ ਜਿਸ ਨੂੰ ਕਹਿੰਦੇ ਆ ਉਹ ਹਰਕਤ ਇਹਨੇ ਕੀਤੀ ਆ ਸਾਡੇ ਆਤਮਿਕ ਮਾਤਾ ਪਿਤਾ ਨੂੰ ਇਹਨੇ ਪੁੱਤੜਾ ਬਣਾ ਕੇ ਉਹਨਾਂ ਦਾ ਸਾੜਿਆ ਜਿਨ੍ਹਾਂ ਦਾ ਪੂਰੀ ਦੁਨੀਆ ਤੇ ਅੱਜ ਨਾਮ ਚੱਲ ਰਿਹਾ ਇਹੋ ਹੀ ਨਹੀਂ ਉਹਨਾਂ ਕੋਲ ਬਰਦਾਸ਼ਤ ਹੋ ਰਿਹਾ ਕਿ ਕਰਿਸ਼ਚੈਨਿਟੀ ਜਿਹੜੀ ਆ ਉਹ ਇੰਨੀ ਵਾਧਦੀ ਕਿਉਂ ਜਾ ਰਹੀ ਆ ਔਰ ਇਹ ਇਸੇ ਚੱਕਰ ਵਿੱਚ ਜਿਹੜਾ ਸਾਰਾ ਰੋਲਾ ਪਾ ਰਹੇ ਨੇ ਔਰ ਇਹ ਜਿਹੜੇ ਦਿਨ ਸੀ ਇਹ ਕ੍ਰਿਸਚਨ ਜਿਹੜੇ ਕ੍ਰਿਸਮਸ ਦੇ ਦਿਨ ਸੀ ਵੱਡੇ ਦਿਨ ਦੇ ਦਿਨ ਸੀ ਔਰ ਹਰ ਵਾਰੀ ਜਦੋਂ ਵੀ 크ਰਿਸਚੀਅਨਟੀ ਨੂੰ ਟਾਰਗੇਟ ਕੀਤਾ ਜਾਂਦਾ ਉਹ ਵੱਡੇ ਦਿਨ ਦੇ ਉੱਤੇ ਕੀਤਾ ਜਾਂਦਾ ਜਦੋਂ ਵੀ ਕੋਈ ਰੋਲਾ ਉੱਠਦਾ ਜਦੋਂ ਵੀ 크ਰਿਸਮਸ ਹੁੰਦਾ ਆ ਉਦੋਂ ਹੀ ਕੋਈ ਨਾ ਕੋਈ ਸ਼ਰਾਰਤ ਹੁੰਦੀ ਆ ਕੋਈ ਨਾ ਕੋਈ ਸ਼ਰਾਰਤੀ ਅੰਸਰ ਉੱਠਦਾ ਆ ਔਰ ਅੱਜ 크ਰਿਸਚੀਅਨਟੀ ਦੇ ਵੱਲੋਂ ਭਾਨੇ ਸਿੱਧੂ ਦਾ ਤੇ ਨਾਲ ਹੀ ਜਿਹੜੇ ਉਹਦੇ ਕੋ ਹੋਰ ਬੋਲ ਰਿਆ ਸੀ ਉਹਨਾਂ ਦਾ ਕੁੱਟਲਾ ਬਣਾ ਕੇ ਗੁਰਦਾਸਪੁਰ ਬੱਬਰੀ ਚੌਕ ਬਾਈਪਾਸ ਦੇ ਉੱਤੇ ਸਾੜਿਆ ਗਿਆ ਔਰ ਅਸੀਂ ਇਹਨੂੰ ਦੱਸ ਦੇਣਾ ਚਾਹੁੰਦੇ ਆ ਕਿ 크ਰਿਸਚੀਅਨਟੀ ਹੁਣ ਸੁੱਤੀ ਨਹੀਂ ਰਹੀ ਹੁਣ ਤੇਰੇ ਸਿਰ 'ਚ ਛਤਰ ਮਾਣ ਦੇ ਲਈ ਇੱਕ ਕ੍ਰਾਂਤੀ ਤਿਆਰ ਆ ਤਿਆਰ ਹੋ ਜਾ ਤੇ ਉੱਤੇ ਪਰਚੇ ਹੋਣੇ ਨੇ ਤੈਨੂੰ ਸਲਾਖਾਂ ਦੇ ਅੰਦਰ ਸੁਟਣਾ ਆ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਜਲਦ ਤੋਂ ਜਲ ਦੇ ਉੱਤੇ ਫੈਸਲਾ ਲਿਆ ਜਾਵੇ ਜੇ ਪ੍ਰਸ਼ਾਸਨ ਦੇ ਉੱਤੇ ਫੈਸਲਾ ਨਹੀਂ ਲਵੇਗਾ ਤੇ ਕ੍ਰਾਂਤੀ ਜਿਹੜੀ ਆ ਉਹ ਰੋਡਾਂ ਦੇ ਉੱਤੇ ਉਤਰੇਗੀ ਰੇਲ ਜਾਮ ਕਰੇਗੀ ਚੌਂਕ ਬਲੌਕ ਕਰੇਗੀ ਔਰ ਧਰਨੇ ਲਾਵੇਗੀ ਫਿਰ ਅਸੀਂ ਇਹਨਾਂ ਦੇ ਨੱਕ ਵਿੱਚ ਨੱਥ ਪਾ ਕੇ ਧੂਗ ਇਹਨਾਂ ਨੂੰ ਜੇਲ੍ਹ ਦੇ ਸਲਾਖਾਂ ਦੇ ਵਿੱਚ ਸੁਟਾਂਗੇ ਸਾਰਿਆਂ ਨੂੰ ਜੈਮਸੀ ਦੀ ਜਿਆਦਾਤਰ ਖਾਸ ਕਰਕੇ ਪਿਛਲੇ 2 ਸਾਲਾਂ ਤੋਂ ਇਸ ਤਰ੍ਹਾਂ ਹੀ ਹੋ ਰਿਹਾ ਇਹਨਾਂ ਦਿਨਾਂ ਦੇ ਵਿੱਚ ਹੀ ਜਾ ਕੇ ਜੜਾਇਆ ਉਹ ਕੋਈ ਨਾ ਕੋਈ ਕੜਪੜ ਕੀਤੀ ਜਾਂਦੀ ਹੈ ਕੀ ਕਹਿਣਾ ਚਾਹੋ ਮੈਂ ਨਹੀਂ ਕਹਿਣਾ ਚਾਹੁੰਦਾ ਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਇਹ ਜ਼ਿਆਦਾਤਰ 크ਰਿਸਚੀਅਨਟੀ ਨੂੰ ਟਾਰਗੇਟ ਕਰਦੇ ਨੇ 크ਿਸਮਸ ਦਾ ਤਿਹਾਰ ਜਿਹੜਾ ਨਾ ਪੂਰੀ ਦੁਨੀਆ ਉੱਤੇ ਮਨਾਇਆ ਜਾਂਦਾ ਇਹ ਕਿਸੇ ਇੱਕ ਦੇਸ਼ ਵਿੱਚ ਨਹੀਂ ਆ ਕਿਸੇ ਇੱਕ ਸਟੇਟ ਵਿੱਚ ਨਹੀਂ ਆ ਦੁਨੀਆ ਭਰ ਦੇ ਵਿੱਚ ਜਿਹੜਾ ਆ ਉਹ 크ਿਸਮਸ ਜਿਹੜਾ ਸੈਲੀਬ੍ਰੇਟ ਕੀਤਾ ਜਾਂਦਾ ਇਹਨਾਂ ਕੋ ਇਹੋ ਹੀ ਜਿਹੜਾ ਬਰਦਾਸ਼ਤ ਨਹੀਂ ਹੁੰਦਾ ਜਦੋਂ ਲੱਖਾਂ ਦੀ ਤعداد ਵਿੱਚ 크ਰਿਸਚੀਅਨਟੀ ਇਕੱਠੀ ਹੁੰਦੀ ਆ ਔਰ ਇਹਨਾਂ ਦੀਆਂ ਨਜ਼ਰਾਂ ਦੇ ਅੱਗੇ ਜਿਹੜਾ ਨਾ ਉਦੋਂ ਇਹ ਪਰਦੇ ਜਿਹੜੇ ਇਹਨਾਂ ਦੀਆਂ ਨਜ਼ਰਾਂ ਦੇ ਪਾੜ ਜਾਂਦੇ ਪੀ ਇਹ ਕੀ ਹੋ ਗਿਆ 크ਰਿਸਚੀਅਨਟੀ ਕਿਉਂ ਵਧ ਰਹੀ ਆ ਇਹ 크ਰਿਸਚੀਅਨਟੀ ਨੂੰ ਦਬਾਉਣਾ ਚਾਹੁੰਦੇ ਆ ਪਰ ਸਾਡਾ ਪ੍ਰਭੂ ਮਹਾਨ ਆ ਜਿਨੇ ਸਾਨੂੰ ਸਾਰਿਆਂ ਨੂੰ ਜਨਮ ਦਵਾਇਆ ਉਹਦਾ ਜਨਮ ਦਿਹਾੜਾ ਸੀ 25 ਦਸੰਬਰ ਮਨਾਉਣ ਦੇ ਲਈ ਜਾ ਰਹੇ ਆ ਤੇ ਪੂਰੀ ਦੁਨੀਆ ਵਿੱਚ ਧੰਨ ਧੰਨ ਜਿਹੜੀ ਆ ਉਹਦੀ ਕਰਾਂਗੇ ਹਾਲੇਲੂਇਆ ਹਾਲੇਲੂਇਆ ਸਾਰਿਆਂ ਨੂੰ ਮੇਰੇ ਵੱਲੋਂ ਜੈਮਸੀ ਦੀ ਔਰ ਦਸੰਬਰ ਦੇ ਮਹੀਨੇ ਦੀਆਂ 크리스마ਸ ਦੀਆਂ ਆਪ ਸਭ ਨੂੰ ਵਧਾਈਆਂ ਮੇਰੇ ਵੱਲੋਂ ਔਰ ਅੱਜ ਇੱਥੇ ਜਿਹੜਾ ਜਲਾਸ ਕੀਤਾ ਗਿਆ ਆ ਉਹ ਭਾਨੇ ਸਿੱਧੂ ਦੇ ਖਿਲਾਫ ਕੀਤਾ ਗਿਆ ਆ ਕਿਉਂਕਿ ਭਾਨੇ ਸਿੱਧੂ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਹੀ ਨਪਾਹ ਕਰਤ ਕੀਤੀ ਆ ਮਸੀਹ ਕੌਮ ਦੇ ਹਿਰਦਿਆਂ ਨੂੰ ਬੁਲੰਦ ਰਾਇਆ ਔਰ ਉਹਦੇ ਨਾਲ ਇੱਕ ਹੋਰ ਜਿਹੜਾ ਕੰਜਰ ਤੇ ਜਸਵੀ ਮਨਹਾਸ ਜਿਹੜਾ ਆਪਣੇ ਆਪ ਨੂੰ ਪੰਜਾਬ ਵਿਚੋਂ ਮੋਰਚਾ ਦਾ ਪ੍ਰਧਾਨ ਦੱਸਦਾ ਆ ਉਹ ਪੰਜਾਬ ਨੂੰ ਬਚਾਓ ਮੋਰਚਾ ਦਾ ਪ੍ਰਧਾਨ ਨਹੀਂ ਆ ਉਹ ਪੰਜਾਬ ਉਜਾੜੂ ਮੋਰਚਾ ਦਾ ਪ੍ਰਧਾਨ ਆ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਦਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਹੇਟ ਸਪੀਚ ਦੇਊਗਾ ਜਾਂ ਕਿਸੇ ਧਰਮ ਨੂੰ ਟਾਰਗੇਟ ਕਰੇਗਾ ਉਸ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅੱਜ ਅਸੀਂ ਆਪਣੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੀ ਨੂੰ ਮਤਲਬ ਜਾਂਚ ਕਰਾਉਣਾ ਚਾਹੁੰਦੇ ਆ ਕਿ ਉਹਨਾਂ ਨੇ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਸੀ ਉਹ ਸਟੇਟਮੈਂਟ ਦੇ ਬਹਾਅਤੇ ਇਹਦੇ ਗਲਤ ਲੋਕ ਨੇ ਜਿਹੜੇ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਮਸੀਹ ਕੌਮ ਨੂੰ ਟਾਰਗੇਟ ਕਰਦੇ ਨੇ ਔਰ ਜਿਹੜੇ ਬਰਸਾਤੀ ਡੱਡੂ ਨੇ ਜਦੋਂ ਵੀ ਕ੍ਰਿਸਮਸ ਦਾ ਤਿਉਹਾਰ ਹੁੰਦਾ ਆ ਉਦੋਂ ਇਹ ਡੱਡੂ ਜਦੋਂ ਬਾਹਰ ਹੁੰਦੇ ਨੇ ਤੇ ਪੰਜਾਬ ਦੇ ਵਿੱਚ ਅੱਗ ਲਾਉਂਦੇ ਨੇ ਆਪਸੀ ਭਾਈਚਾਰੇ ਕਾਂਝ ਨੂੰ ਖਰਾਬ ਕਰਦੇ ਨੇ ਐੋ ਜੇ ਸ਼ਰਾਰਤੀ ਬੰਦਿਆਂ ਨੂੰ ਕਾਨੂੰਨ ਦੇ ਕਾਨੂੰਨ ਦੇ ਆਧਾਰ ਤੇ ਮੈਂ ਆਪਣੇ ਪ੍ਰਸ਼ਾਸਨ ਦੇ ਗਾੜੀ ਮੰਗ ਕਰਦਾ ਆਂ ਔਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਪ੍ਰਧਾਨ ਕੋਆਰਡੀਨੇਟਰ ਬੰਟੀ ਜਨਾਲਾ ਜੀ ਨੇ ਪੀਪੀ ਚੌਂਕ ਨੂੰ ਜਾਣ ਕਰਨ ਦੀ ਕਾਲ ਦਿੱਤੀ ਆ ਔਰ ਅੱਜ ਸਾਰੀਆਂ ਜਥੇਬੰਦੀਆਂ ਇੱਥੇ ਆਹੀ ਉਹਨਾਂ ਦੀ ਜਿਹੜੀ ਕਾਲ ਦਿੱਤੀ ਆ ਉਹਨਾਂ ਨੇ ਸਾਨੂੰ ਪੀਪੀ ਚੌਂਕ ਨੂੰ ਜਾਣ ਕਰਨ ਦੀ ਉਹਦੇ ਲਈ ਸਮਰਥਨ ਵੀ ਕਰਦੇ ਆਂ ਔਰ ਉਹਨਾਂ ਦੇ ਨਾਲ ਆ ਧੰਨਵਾਦ 25 ਦਸੰਬਰ ਨੂੰ ਬੜਾ ਹਮਮਾ ਜਿਹੜਾ ਆ ਉਹ ਸੋਭਾ ਯਾਤਰਾ ਤੇ ਨਿਕਲਦੀ ਆ ਨੇ ਸੇ ਵੱਡੇ ਵੱਡੇ ਪੂਰਕ ਪਰੀ ਕਰਾ ਬਣਾਇਆ ਜਾਂਦਾ ਉਸ ਤੋਂ ਪਹਿਲਾਂ ਇਹੋ ਜਿਹੀ ਘਟਨਾਵਾਂ ਹੋ ਜਾਣੀਆਂ ਉਹਦੇ ਤੇ ਕੀ ਕਹਿਣਾ ਚਾਹੋਗੇ ਇਹ ਦੇਖੋ ਜੀ ਜਿਹੜਾ ਕ੍ਰਿਸਮਸ ਦਾ ਤਿਹਾੜਿਆ ਇਹ ਆਪ ਸਭ ਨੂੰ ਪਤਾ ਹੈ ਕਿ ਵਰਲਡ ਲੈਵਲ ਤੇ ਮਨਾਇਆ ਜਾਂਦਾ ਆ ਔਰ ਕ੍ਰਿਸਮਸ ਦਾ ਮਤਲਬ ਹੈ ਖੁਸ਼ੀਆਂ ਦਾ ਤਿਹਾੜ ਇੱਕ ਦੂਜੇ ਨਾਲ ਖੁਸ਼ੀਆਂ ਮਨਾਉਣੀਆਂ ਵੰਡਣੀਆਂ ਔਰ ਇਸ ਉਚੀ ਦੇ ਮੌਕੇ ਤੇ ਆ ਸਾਰੀਆਂ ਜੰਨੀਆਂ ਵੀ ਕੌਮਾ ਸਮਾਜ ਦੇ ਵਿੱਚ ਰਹਿੰਦੀਆਂ ਨੇ ਮਿਲ ਬੱਟ ਕੇ ਇਤਿਹਾਰ ਨੂੰ ਮਨਾਉਂਦੀਆਂ ਨੇ ਲੇਕਿਨ ਪਿਛਲੇ 1 2 4 ਸਾਲਾਂ ਦੇ ਵਿੱਚ ਇਹੋ ਜੇ ਸ਼ਰਾਰਤੀ ਡੱਡੂ ਜਿਹੜੇ ਕੀ ਕਰਦੇ ਆ ਸਾਡੇ ਮਸੀਹ ਕੌਮ ਦਾ ਸਾਡੇ ਸਮਾਜ ਦਾ ਸਮਾਜ ਦੇ ਵਿੱਚ ਵਿਗੜ ਪਾਉਣ ਦੇ ਲਈ ਮਸੀਹ ਕੌਮ ਦਾ ਜਿਹੜਾ ਵੱਡਾ ਦੇਣਿਆ ਇਹਨੂੰ ਰੁਕਾਵਟ ਪਾਉਣ ਦੇ ਲਈ ਇਹਦੇ ਵਿੱਚ ਇਹੋ ਜਿਹੀਆਂ ਆਪਣੀਆਂ ਸਟੇਟਮੈਂਟਾਂ ਦਿੰਦੇ ਨੇ ਅਸੀਂ ਪ੍ਰਸ਼ਾਸਨ ਨੂੰ ਦੁਬਾਰਾ ਵੀ ਮੰਗ ਕਰਦੇ ਆ ਕਿ ਇਹੋ ਜੇ ਬੰਦਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਹੇਲੂਇਆ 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 ਮੇਰੇ ਵੱਲੋਂ ਆਪ ਸਭ ਨੂੰ ਜੈਮਸੀ ਦੀ ਸੋ ਜੋ ਵੀ ਅੱਜ ਇਸ ਜਗ੍ਹਾ ਤੇ ਇਕੱਠ ਹੋਇਆ ਵਾ ਉਹ ਕੱਲ ਜੋ ਹਰਕਤ ਕੀਤੀ ਗਈ ਭਾਨੇ ਸਿੱਧੂ ਵੱਲੋਂ ਉਹ ਬਹੁਤ ਹੀ ਨਿੰਦਨਯੋਗ ਹੈ ਉਹਨਾਂ ਦੇ ਨਾਲ ਇੱਕ ਜੋ ਮੈਂ ਤਾਂ ਜਾਣਦਾ ਨਹੀਂ ਪਿੰਨੇ ਕਿਹੜਾ ਮਨਾਸ ਆ ਪਰ ਉਹ ਵੀ ਜੋ ਵੀ ਇਹ ਗਲਤ ਸਿਹਰਾਤਾ ਕਰ ਰਹੇ ਆ ਸਾਡੀ ਕੌਮ ਦੇ ਬਰ ਖਿਲਾਫ ਜੋ ਵੀ ਉਹਨਾਂ ਨੇ ਸ਼ਬਦ ਬੋਲੇ ਆ ਉਹਨਾਂ ਦੇ ਕੜਲੇ ਸ਼ਬਦਾਂ ਵਿੱਚ ਨਿੰਦਾ ਕਰਦਾ ਵਾਂ ਸੋ ਮੈਂ ਪ੍ਰਸ਼ਾਸਨ ਕੋ ਮੰਗ ਕਰਦਾ ਵਾਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੇ ਇੱਕ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਨੱਥ ਪਾਈ ਜਾ ਸਕੇ ਕਿਉਂਕਿ ਜਦੋਂ ਵੀ 크ਿਸਚਨ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਵਾ ਜਦੋਂ ਵੀ 크ਿਸਮਸ ਦਾ ਤਿਹਾੜ ਆਉਂਦਾ ਵਾ ਕੋਈ ਨਾ ਕੋਈ ਹਰ ਕੋਈ ਨਵਾਂ ਉੱਠ ਕੇ ਤੇ 크ਿਸਚਨ ਕਮਿਊਨਿਟੀ ਨੂੰ ਟਾਰਗੇਟ ਕਰ ਲੈਂਦਾ ਸੋ ਸਾਡੀ ਮੰਗ ਆ ਗੁਰਦਾਸਪੁਰ ਦੇ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਸ਼ਰਾਰਤੀ ਅਨਸਰ ਤੇ ਪਰਚਾ ਦਰਜ ਕੀਤਾ ਜਾਏ ਸੋ ਸਾਰਿਆਂ ਦਾ ਧੰਨਵਾਦ ਜਿਸ ਜਮਸੀ ਕੌਮ ਦਾ ਤੂੰ ਜਿਹੜੀ ਕੱਲ ਜਿਹੜੀ ਹਰਕਤ ਕੀਤੀ ਆ ਮੀਡੀਆ ਦੇ ਵਿੱਚ ਆ ਕੇ ਪਰਸੋਂ ਜਿਹੜੀ ਵੀ ਤੂੰ ਹਰਕਤ ਕੀਤੀ ਐ ਤੇ ਖਰਕਤ ਤੇਰੀ ਜਿਹੜੀ ਐ ਲਪਾਂ ਘਰਕਤ ਨੂੰ ਮਸੀਹ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ ਕਿਉਂਕਿ ਮਸੀਹ ਕੌਮ ਕੋਈ ਸੁੱਤੀ ਕੌਮ ਨਹੀਂ ਆ ਮਸੀਹ ਕੌਮ ਦਾ ਇਤਿਹਾਸ ਪਰਲਾ ਜਾ ਕੇ ਜਿਹੜਾ ਪੁਰਾਣਾ ਇਤਿਹਾਸ ਜਿਹੜਾ ਆ ਮਸੀਹ ਕੌਮ ਸ਼ੇਰਾਂ ਦੀ ਕੌਮ ਆ ਔਰ ਮਸੀਹ ਕੌਮ ਨੇ ਹਮੇਸ਼ਾ ਹੀ ਆਪਣੇ ਵੈਰੀਆਂ ਦੀ ਜਿਹੜੀਆਂ ਆ ਉਹਨਾਂ ਨੂੰ ਪੈਰਾਂ ਦੀ ਚੌਂਕੀ ਬਣਾ ਕੇ ਰੱਖਿਆ ਆ ਲੇਕਿਨ ਸਾਡਾ ਜਿਹੜਾ ਪਵਿੱਤਰ ਗ੍ਰੰਥ ਆ ਜਿਹੜਾ ਪਵਿੱਤਰ ਬਾਈਬਲ ਆ ਉਹ ਸਾਨੂੰ ਹੁਣ ਜਿਹੜਾ ਕੀ ਆ ਤਲਵਾਰਾਂ ਨਾਲ ਲੜਨ ਦੀ ਆਗਿਆ ਨਹੀਂ ਦਿੰਦਾ ਇਹ ਧਲਵਾਰਾਂ ਦੀ ਆਖ ਧਲਵਾਰਾਂ ਨਾਲ ਲੜਨ ਦੀ ਆਗਿਆ ਨਹੀਂ ਰਿੰਦਾ ਇਹ ਕਰਕੇ ਅਸੀਂ ਤੈਨੂੰ ਆਲਟੀਮੇਟਮ ਦਿੱਤੇ ਆ ਔਰ ਪ੍ਰਸ਼ਾਸਨ ਦੇ ਗਾੜੀਆ ਕਾ ਮੰਗ ਵੀ ਕਰਦੇ ਆ ਕਿ ਪ੍ਰਸ਼ਾਸਨ ਦੇ ਗਾੜੀ ਜਿਹੜੀ ਸਾਡੀ ਮੰਗ ਆ ਕਿ ਇਹਨੇ ਖੱਚ ਬੰਦੇ ਨੇ ਜਿਹੜੀ ਇਹ ਮੰਡੀ